ਕਿਉਂ ਗਗਨ ਤੇਰੀ ਦੁਕਾਨ ਕੋਲੋਂ ਫੜੇ ਨੇ ਫੜੇ
ਹਾਂਜੀ।
ਉਹ ਉੱਥੇ ਕਾਰ ਕੋਲ ਖੜੇ ਰਹਿਣੇ ਕਾਰ ਕੋਲ ਉਹ ਮੁੰਡਾ ਖਲੋਤਾ ਰਿਹਾ ਬੰਦਾ।
ਨਹੀਂ
ਇੱਥੇ ਸ਼ੁਰੂ ਕਰ ਮੇਰਾ ਗਿਆਨੀ ਤੋਂ। ਹਾਂ ਆ ਗਿਆਨੀ।
ਮੈਂ ਅੰਦਰ ਬੈਠਾ ਹਾਂ।
ਉਹ ਬੁੜੀ ਲੱਗੀਆਂ ਦੀ ਤੁਰ ਕੇ ਨਾਲ। ਇਹ ਸ਼ਹਿਰ ਵੱਲੋਂ ਆਈ ਇੱਧਰੋਂ ਦੇ ਬੰਦੇ ਹੀ ਫਿਰ ਸ਼ਹਿਰ ਵਾਲੀ ਸਾਈਡ ਦੇ।
ਇਹ ਸਾਦਕ ਸੂਦਕ ਵਾਲੇ ਪਾਸੇ ਦੇ ਬੰਦੇ ਨੇ ਯਾਰ ਕੁੱਲ ਮਿਲਾ ਕੇ।
ਹਾਂ।
ਸੋਨੂੰ ਕਹਿੰਦਾ ਮੈਂ ਕਰਕੇ ਦਿੰਦਾ।
ਹਾਂਜੀ।
ਐਨਕਾਂ ਵਾਲਾ ਵੀ ਨਾਲ ਹੀ ਹੈ ਵੈਨ ਚੋਦ। ਆ ਬੁੜੀ ਵੀ ਨਾਲ ਆ ਵੇ ਐਨਕਾਂ ਵਾਲਾ ਮੋਟਰਸਾਈਕਲ ਉਹੀ ਲਾਉਂਦਾ ਪਿਆ।
ਨਹੀਂ ਐਨਕਾਂ ਵਾਲਾ ਨਾਲ ਨਹੀਂ।
ਉਹ ਉੱਤੇ ਕਰ ਤੂੰ ਕਿਹਾ ਵੀਡੀਓ ਬਣਾ ਹੁਣ ਇੱਕ ਵਾਰੀ।
ਵੀਡੀਓ ਚੱਲਦੀ ਪਈ ਆ ਵੇ।
ਆ ਆ ਵਾਲਾ। ਗਿਆਨੀ ਅੰਦਰ ਗਿਆ ਹੈ।
ਆ ਰਿਹਾ। ਆ ਵੇ। ਆ ਵੈਸੇ ਇੱਕ ਗੱਲ ਹੈਗੀ ਏ। ਹਾਂ।
ਹਾਂ ਆਵੇ। ਹੁਣ ਉਹ ਬੁੜੀ ਦੇ ਬੰਦੇ ਬਣਾਈ ਬੁੜੀ ਦੇ ਬੰਦੇ ਦੀ ਮੁੰਡੇ ਦੀ ਤੇ ਬੁੜੀ ਦੀ। ਆ ਵੇ ਆ ਕਲੀਅਰ ਆਈ ਫੋਟੋ ਕਲੀਅਰ ਫੋਟੋ।
ਆ ਆ ਆ ਆ ਇੱਥੇ ਵੇਖ।
ਆ ਦੋਵਾਂ ਦੀ। ਹੁਣ ਗਿਆਨੀ ਵੀ ਆਵੇਗਾ ਨਾਲ ਗਿਆਨੀ ਵੀ ਇੱਥੇ ਆਵੇਗਾ ਆ ਬੁੜੀ ਆ
ਇਹਦੀ ਬਣਾ। ਜੇ ਲਾਡੀ ਵਾਲਾ ਚੱਲਦਾ ਹੁੰਦਾ ਨਾ ਕੈਮਰਾ ਤੇ ਉਹ ਅੰਦਰ ਗਿਆ ਸੀ ਗਿਆ- ਗਿਆਨੀ।
ਉਹ ਬੰਦ ਨੇ ਕੈਮਰਾ ਕੁੜੀ ਆ। ਹਾਂ ਆਵੇ ਫੋਟੋ ਆਵੇ।
ਉਹਨੇ ਚਲਾਇਆ ਹੀ ਨਹੀਂ ਮਹਾਰਾਜ ਨੇ।
ਆ ਦੋਵੇਂ ਦੋਵੇਂ।
ਆ ਏ ਆ ਏ ਮੁੰਡਾ।
ਹੁਣ ਗਿਆਨੀ ਆਵੇਗਾ ਬਾਹਰ ਗਿਆਨੀ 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 ਗਿਆਨੀ।
ਆ ਜਿਹਨੇ ਐਨਕ ਲਾਈ ਨਾ ਇਹਦੀ ਐਨਕਾਂ ਵੇਖੀ। ਆ ਇਹਨਾਂ ਨਾਲ ਹੀ ਆਇਆ ਤੁਸੀਂ ਆਦੇ ਨਹੀਂ।
ਗਿਆਨੀ ਇੱਥੇ ਲੈ।
ਨਹੀਂ ਐਵੇਂ ਕਿਸੇ ਹੋਰ ਨੂੰ ਫਸਾਉਣਾ ਸੀ।
ਉਹ ਨਹੀਂ ਆ ਭਰਾਵਾ ਉਹਨਾਂ ਨਾਲ ਹੈਗਾ। ਐ ਉਹ ਗਿਆਨੀ ਆ ਗਈ ਬਾਹਰ ਆਊਗੀ ਉਹਦੀ ਬੁੜੀ ਬਣਾ। ਉਹ ਗਿਆਨੀ ਅੰਦਰ ਫਿਰ ਵੜ ਕੇ ਆਵੇਗਾ ਬਾਹਰ।
ਆਵੇਗਾ ਆਵੇਗਾ ਕੋਈ ਗੱਲ
ਉਹ ਜਿਹੜੀ ਲੇਡੀ ਸੀ ਨਾ
ਉਹ ਵੀ ਇਹਨਾਂ ਨਾਲ ਹੀ। ਇਹਨਾਂ ਨਾਲ ਇਹ ਕੋਈ ਇਹ ਕਿ ਨਹੀਂ ਬੰਦੇ?
ਹਾਂ।
ਤੈਨੂੰ ਕਿਹਾ ਮੈਂ ਸਿਆ- ਦੱਸਤਾ ਤੁਸੀਂ ਮੈਨੂੰ ਲਿਆ ਦੱਸਿਆ ਮੈਂ। ਦੱਸਤਾ ਬੰਦੇ ਇੱਥੇ ਬਣਾਉਣ ਆਏ ਨੇ ਮੋਟਰਸਾਈਕਲ ਬਣਾਉਣ ਆਏ ਨੇ।
ਇੱਕ ਮਿੰਟ ਯਾਰ ਉਹ ਗਿਆਨੀ ਬਾਹਰ ਆਵੇਗਾ ਨਾ ਉਹ ਮੂੰਹ ਵੇਖੀ ਵਲੇਟਦੀ ਹੁਣੇ ਉਹਨੇ ਮੂੰਹ ਵਲੇਟ ਲੈਣਾ ਆ ਗਿਆਨੀ ਹੂੰ
ਉਹ ਬੁੜੀ ਹੁਣ ਮੂੰਹ ਇਹ ਉਹ ਗਿਆਨੀ ਦੀ ਬਣਾ ਗਿਆਨੀ ਦੀ। ਹਾਂ ਆ ਗਿਆਨੀ ਆ ਗਿਆਨੀ
ਆ ਗਿਆਨੀ ਮੇਨ ਬੰਦਾ
ਆ
ਆ ਗਿਆਨੀ ਆ
ਹੈ ਵੇ।
ਆ।
ਗਿਆਨੀ ਫੋਟੋ ਆਈ ਹੁਣ ਆ ਆਈ ਆਈ ਫੋਟੋ।
ਇਹਦੇ ਕੋਲੇ ਸਾਰੀ ਕਰਾਂ।
ਉਹ ਲੱਗੇ ਦੋ ਜਿਹੜੇ ਮੋਟਰਸਾਈਕਲ ਲੈ ਕੇ ਲੱਗੇ ਤੇ ਇੱਥੇ ਵਾ।
ਇਹ ਕਰਦੇ ਇਕੱਲੇ ਬੰਦੇ ਨੂੰ ਆ।
ਹਾਂ ਮੇਰੇ ਕੱਲਾ ਕਿਹੜਾ ਹੈ? ਇਹਨੂੰ ਤੁੰਨ ਕੇ ਰੱਖ ਇਹਨਾਂ ਨੂੰ। ਤੂੰ ਹੁਣ ਇਹਨੂੰ ਕਟਾਊ ਸੇ ਨਾਲ ਚਾਰ ਗਰੀਬ ਨੂੰ ਦੌੜਦਾ ਹੈ।
ਇਹ ਹੈਗਾ ਕੌਣ?
ਤੂੰ ਦੌੜਦਾ ਹੈ ਭਰਾਵਾ।
ਪਤਾ ਨਹੀਂ ਕਿਹੜਾ।
ਆ ਇੱਥੇ ਫੋਟੋ ਭੈਣ ਚੋਦ ਸਹੀ ਆਉਂਦੀ ਸਾਰੇ ਦੀ।
ਇਹ ਇੱਥੇ।
ਆ ਜੇ ਬੰਦਾ।
ਉਹ ਬੁੜੀ ਨੂੰ ਫੋਟੋ ਖਿੱਚੀ ਏ ਬੁੜੀ ਨੇ ਬੁੜੀ ਦੀ ਬੁੜੀ ਚੰਗੀ ਤਰ੍ਹਾਂ ਖਿੱਚ।
ਨਹੀਂ ਲੇਡੀ ਦੀ ਸ਼ਕਲ ਨਹੀਂ ਪਤਾ ਲੱਗਦੀ ਨਾ।
ਉਹ ਹੈਗੀ ਕਾਲੀ ਸੀ ਨਾ ਵੈਸੇ ਹੀ ਕਾਲੀ ਸੀ।
ਕਾਲੀ ਨਹੀਂ।
ਚੱਲ ਚੱਲ ਗਿਆਨੀ ਆਏਗਾ ਨਾ ਗਿਆਨੀ ਫੋਟੋ ਖਿੱਚੇਗੀ ਨਾਲ।
ਹਾਂ।
ਹਾਂ ਆਵੇ। ਹੁਣ ਉਹ ਬੁੜੀ ਦੇ ਬੰਦੇ ਬਣਾਈ ਬੁੜੀ ਦੇ ਬੰਦੇ ਦੀ ਮੁੰਡੇ ਦੀ ਤੇ ਬੁੜੀ ਦੀ। ਆ ਵੇ ਆ ਕਲੀਅਰ ਆਈ ਫੋਟੋ ਕਲੀਅਰ ਫੋਟੋ।
ਆ ਆ ਆ ਆ ਇੱਥੇ ਵੇਖ।
ਆ ਦੋਵਾਂ ਦੀ। ਹੁਣ ਗਿਆਨੀ ਵੀ ਆਵੇਗਾ ਨਾਲ ਗਿਆਨੀ ਵੀ ਇੱਥੇ ਆਵੇਗਾ ਆ ਬੁੜੀ ਆ
ਇਹਦੀ ਬਣਾ। ਜੇ ਲਾਡੀ ਵਾਲਾ ਚੱਲਦਾ ਹੁੰਦਾ ਨਾ ਕੈਮਰਾ ਤੇ ਉਹ ਅੰਦਰ ਗਿਆ ਸੀ ਗਿਆ- ਗਿਆਨੀ।
ਉਹ ਬੰਦ ਨੇ ਕੈਮਰਾ ਕੁੜੀ ਆ।
ਇਹ
ਹਾਂ ਆਵੇ ਫੋਟੋ ਆਵੇ।
ਉਹਨੇ ਚਲਾਇਆ ਹੀ ਨਹੀਂ ਮਹਾਰਾਜ ਨੇ।
ਆ ਦੋਵੇਂ ਦੋਵੇਂ।
ਆ ਏ ਆ ਏ ਮੁੰਡਾ।
ਹੁਣ ਗਿਆਨੀ ਆਵੇਗਾ ਬਾਹਰ ਗਿਆਨੀ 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 ਗਿਆਨੀ।
ਆ ਜਿਹਨੇ ਐਨਕ ਲਾਈ ਨਾ ਇਹਦੀ ਐਨਕਾਂ ਵੇਖੀ। ਆ ਇਹਨਾਂ ਨਾਲ ਹੀ ਆਇਆ ਤੁਸੀਂ ਆਦੇ ਨਹੀਂ।
ਗਿਆਨੀ ਇੱਥੇ ਲੈ।
ਨਹੀਂ ਐਵੇਂ ਕਿਸੇ ਹੋਰ ਨੂੰ ਫਸਾਉਣਾ ਸੀ।
ਉਹ ਨਹੀਂ ਆ ਭਰਾਵਾ ਉਹਨਾਂ ਨਾਲ ਹੈਗਾ। ਐ ਉਹ ਗਿਆਨੀ ਆ ਗਈ ਬਾਹਰ ਆਊਗੀ ਉਹਦੀ ਬੁੜੀ ਬਣਾ। ਉਹ ਗਿਆਨੀ ਅੰਦਰ ਫਿਰ ਵੜ ਕੇ ਆਵੇਗਾ ਬਾਹਰ।
ਆਵੇਗਾ ਆਵੇਗਾ ਕੋਈ ਗੱਲ
ਉਹ ਜਿਹੜੀ ਲੇਡੀ ਸੀ ਨਾ
ਉਹ ਵੀ ਇਹਨਾਂ ਨਾਲ ਹੀ। ਇਹਨਾਂ ਨਾਲ ਇਹ ਕੋਈ ਇਹ ਕਿ ਨਹੀਂ ਬੰਦੇ?
ਹਾਂ।
ਤੈਨੂੰ ਕਿਹਾ ਮੈਂ ਸਿਆ- ਦੱਸਤਾ ਤੁਸੀਂ ਮੈਨੂੰ ਲਿਆ ਦੱਸਿਆ ਮੈਂ। ਦੱਸਤਾ ਬੰਦੇ ਇੱਥੇ ਬਣਾਉਣ ਆਏ ਨੇ ਮੋਟਰਸਾਈਕਲ ਬਣਾਉਣ ਆਏ ਨੇ।
ਇੱਕ ਮਿੰਟ ਯਾਰ ਉਹ ਗਿਆਨੀ ਬਾਹਰ ਆਵੇਗਾ ਨਾ ਉਹ ਮੂੰਹ ਵੇਖੀ ਵਲੇਟਦੀ ਹੁਣੇ ਉਹਨੇ ਮੂੰਹ ਵਲੇਟ ਲੈਣਾ ਆ ਗਿਆਨੀ ਹੂੰ
ਉਹ ਬੁੜੀ ਹੁਣ ਮੂੰਹ ਇਹ ਉਹ ਗਿਆਨੀ ਦੀ ਬਣਾ ਗਿਆਨੀ ਦੀ। ਹਾਂ ਆ ਗਿਆਨੀ ਆ ਗਿਆਨੀ
ਆ ਗਿਆਨੀ ਮੇਨ ਬੰਦਾ ਹੈ ਵੇ।
ਆ ਆ।
ਆ ਗਿਆਨੀ ਆ ਗਿਆਨੀ ਫੋਟੋ ਆਈ ਹੁਣ ਆ ਆਈ ਆਈ ਫੋਟੋ।
ਇਹਦੇ ਕੋਲੇ ਸਾਰੀ ਕਰਾਂ।